ਇੱਕ ਜਹਾਜ਼ ਸੀ ਜਿਹੜਾ UAE ਦੇ ਦੁਬਈ ਤੋਂ ਉੱਡਿਆ ਸੀ, ਰੋਮਾਨੀਆ ਏਅਰਲਾਈਨ ਦਾ ਜਹਾਜ਼ ਸੀ ਇਹ, ਤੇ ਇਸ ਦੇ ਵਿੱਚ 303 ਯਾਤਰੀ ਸਵਾਰ ਹੋਏ। ਕਿੱਥੋਂ? ਦੁਬਈ ਤੋਂ। 303 ਦੇ ਵਿੱਚੋਂ 11 ਯਾਤਰੀ ਨਾਬਾਲਗ ਸੀ। ਇਹ CBI ਦੇ ਕੋਲ ਇਹ ਜਿਹੜਾ ਮਨੁੱਖੀ ਤਸਕਰੀ ਦਾ ਮਾਮਲਾ ਇਹ ਪਹੁੰਚ ਗਿਆ। ਜਿਹੜੇ ਏਜੰਟ ਨੇ ਉਹਨਾਂ ਦੇ ਟਿਕਾਣਿਆਂ ਤੇ ਰੇਡਾਂ ਸ਼ੁਰੂ ਹੋ ਗਈਆਂ ਨੇ। ਤਾਂ 1998 ਤੋਂ ਲੈ ਕੇ ਹੁਣ ਤੱਕ ਮੈਕਸੀਕੋ ਅਮਰੀਕਾ ਬਾਰਡਰ ਤੇ ਜਿਹੜੀਆਂ ਮੌਤਾਂ ਨੇ ਉਹ 8000 ਮੌਤਾਂ ਹੋਈਆਂ ਨੇ। ਇੱਕ ਜਹਾਜ਼ ਸੀ ਜਿਹੜਾ UAE ਦੇ ਦੁਬਈ ਤੋਂ ਉੱਡਿਆ ਸੀ, ਰੋਮਾਨੀਆ ਏਅਰਲਾਈਨ ਦਾ ਜਹਾਜ਼ ਸੀ ਇਹ, ਜਿਹਦਾ ਨਾਂ, ਜਿਹੜੀ ਕੰਪਨੀ ਹੈ ਉਹਦਾ ਨਾਂ ਲੈਜੈਂਡ ਏਅਰਲਾਈਨ ਸੀ, ਤੇ ਇਸ ਦੇ ਵਿੱਚ 303 ਯਾਤਰੀ ਸਵਾਰ ਹੋਏ। ਕਿੱਥੋਂ? ਦੁਬਈ ਤੋਂ। ਦੁਬਈ ਦੇ ਵਿੱਚ ਵੀ ਕਿਵੇਂ ਪਹੁੰਚੇ ਸੀ ਇਹ ਵੀ ਦੱਸਾਂਗੇ, ਪਰ ਪਹਿਲਾਂ ਤੁਹਾਨੂੰ ਫਟਾਫਟ ਜਾਣਕਾਰੀ ਦੇ ਦਿੰਦੇ ਆ ਕਿ ਡੰਕੀ ਫਲਾਈਟ ਦੀ ਹੁਣ ਤੱਕ ਦੀ ਸਭ ਤੋਂ ਜਿਹੜੀ ਵੱਡੀ ਜਾਣਕਾਰੀ ਹੈ ਉਹ ਇਸ ਵੇਲੇ ਪਹੁੰਚੀ ਹੈ। CBI ਦੇ ਕੋਲ ਇਹ ਜਿਹੜਾ ਮਨੁੱਖੀ ਤਸਕਰੀ ਦਾ ਮਾਮਲਾ ਇਹ ਪਹੁੰਚ ਗਿਆ। ਚਾਰ ਰਾਜਾਂ ਦੇ ਵਿੱਚ SIT ਬਣਾ ਕੇ ਜਾਂਚ ਸ਼ੁਰੂ ਕੀਤੀ ਗਈ ਹੈ। ਚਾਰ ਰਾਜ ਕਿਹੜੇ ਨੇ? ਪੰਜਾਬ, ਹਰਿਆਣਾ, ਗੁਜਰਾਤ ਤੇ ਨਾਲ ਕੇਰਲ ਹੈ। ਕੇਰਲ ਦੇ ਵਿੱਚ SITਆਂ ਬਣਾ ਦਿੱਤੀਆਂ ਗਈਆਂ ਨੇ ਤੇ ਇੱਥੇ ਜਿਹੜੇ ਏਜੰਟ ਨੇ ਉਹਨਾਂ ਦੇ ਟਿਕਾਣਿਆਂ ਤੇ ਰੇਡਾਂ ਸ਼ੁਰੂ ਹੋ ਗਈਆਂ ਨੇ। ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਪਟਿਆਲਾ ਦਾ ਏਜੰਟ ਇੱਕ ਕੋਈ ਮਾਸਟਰਮਾਈਂਡ ਹੈ। ਫਿਲਹਾਲ ਅਸੀਂ ਉਹਦਾ ਨਾਂ ਕਲੀਅਰ ਨਹੀਂ ਕਰ ਸਕਦੇ, ਪਰ ਜਿਹੜੀ ਜਾਣਕਾਰੀ ਆ ਰਹੀ ਹੈ ਸੂਤਰਾਂ ਦੇ ਅਨੁਸਾਰ ਵੱਡੀ ਜਾਣਕਾਰੀ ਆ ਰਹੀ ਹੈ ਕਿ ਇਸ ਪੂਰੇ ਮਾਸਟਰਮਾਈਂਡ, ਇਸ ਪੂਰੀ ਡੰਕੀ ਫਲਾਈਟ ਦਾ ਜੋ ਮਾਸਟਰਮਾਈਂਡ ਸੀ ਉਹ ਕੋਈ ਪਟਿਆਲੇ ਦਾ ਏਜੰਟ ਸੀ, ਇੱਕ ਵੱਡਾ ਏਜੰਟ ਹੈ, ਤੇ ਉਸ ਤੋਂ ਵੀ ਹੋ ਸਕਦਾ ਕਿ ਪੁੱਛਗਿੱਛ ਹੈ ਜਿਹੜੀ ਉਹ ਪੁਲਿਸ ਤੇ CBI ਕਰ ਰਹੀ ਹੋਵੇ। ਤੇ ਅੱਗੇ ਤੁਹਾਨੂੰ ਦੱਸ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 303 ਭਾਰਤੀ ਸੀ, 303 ਭਾਰਤੀਆਂ ਨੇ ਡੰਕੀ ਵਾਲਾ ਜਹਾਜ਼ ਚੂਜ਼ ਕੀਤਾ ਸੀ। ਇਹਨਾਂ ਨੂੰ ਲੱਗਦਾ ਸੀ ਕਿ ਦੁਬਈ ਤੋਂ ਨਿਕਾਰਾਗੁਆ ਜਾਵਾਂਗੇ, ਨਿਕਾਰਾਗੁਆ ਪਹੁੰਚ ਕੇ ਫਿਰ ਉੱਥੋਂ ਪੈਦਲ ਜਾਂ ਫਿਰ ਜੰਗਲਾਂ ਦੇ ਰਸਤੇ ਹੋ ਕੇ ਮੈਕਸੀਕੋ ਤੱਕ ਪਹੁੰਚਾਂਗੇ, ਮੈਕਸੀਕੋ ਤੋਂ ਫਿਰ ਜਿਹੜਾ US ਦਾ ਬਾਰਡਰ ਆ ਉਹ ਕ੍ਰਾਸ ਕਰਾਂਗੇ। ਪਰ ਇਸ ਦੇ ਵਿੱਚ ਵੀ ਇੱਕ ਕੌੜੀ ਸੱਚਾਈ ਆ, ਤੁਹਾਨੂੰ ਦੱਸਾਂਗੇ। 303 ਯਾਤਰੀਆਂ ਨੇ ਡੰਕੀ ਵਾਲਾ ਜਹਾਜ਼ ਚੁਣਿਆ ਸੀ। 303 ਦੇ ਵਿੱਚੋਂ 11 ਯਾਤਰੀ ਨਾਬਾਲਗ ਸੀ। ਇਹ ਵੱਡੀ ਸੋਚਣ ਵਾਲੀ ਗੱਲ ਹੈ ਕਿ ਇਹਨਾਂ ਏਜੰਟਾਂ ਦੇ ਵੱਲੋਂ ਇਹ ਵੀ ਨਹੀਂ ਦੇਖਿਆ ਗਿਆ ਕਿ ਜਿਹੜੇ ਯਾਤਰੀ ਨੇ ਉਹ ਬਾਲਗ ਨੇ ਜਾਂ ਨਾਬਾਲਗ ਨੇ। 303 ਦੇ ਵਿੱਚੋਂ 11 ਯਾਤਰੀ ਨਾਬਾਲਗ ਸੀ। ਫਰਾਂਸ ਤੋਂ ਵਾਪਸ ਕਿੰਨੇ ਪਰਤੇ? 276 ਭਾਰਤੀ ਯਾਤਰੀ ਫਰਾਂਸ ਪਰਤੇ ਨੇ। 25 ਨੇ ਫਰਾਂਸ ਦੇ ਵਿੱਚ ਹੀ ਸ਼ਰਨ ਦੀ ਅਰਜ਼ੀ ਪਾ ਦਿੱਤੀ ਹੈ। ਇਹਨਾਂ ਨੂੰ ਜੱਜ ਦੇ ਸਾਹਮਣੇ ਫਰਾਂਸ ਦੇ ਵਿੱਚ ਪੇਸ਼ ਕੀਤਾ ਗਿਆ ਤੇ ਫਿਲਹਾਲ ਜੱਜ ਨੇ ਇਹਨਾਂ ਨੂੰ ਆਜ਼ਾਦ ਕਰ ਦਿੱਤਾ ਹੈ। ਜੱਜ ਸਾਹਮਣੇ ਪੇਸ਼ ਹੋਣ ਤੋਂ ਬਾਅਦ ਸਾਰੇ ਜਿਹੜੇ ਨੇ ਉਹ ਰਿਹਾ ਕਰ ਦਿੱਤੇ ਗਏ ਨੇ। ਇਹ ਇੱਕ ਇਸ ਵੇਲੇ ਵੱਡੀ ਅਪਡੇਟ ਇਸ ਮਾਮਲੇ ਤੇ ਆ। ਤੇ ਹੁਣ ਗੱਲ ਕਰ ਲੈਂਦੇ ਆ ਕਿ ਮੌਤਾਂ ਦਾ ਅੰਕੜਾ ਕੀ ਕਹਿੰਦਾ, ਕਿਉਂਕਿ ਮੈਕਸੀਕੋ ਦੇ ਬਾਰਡਰ ਤੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਡੰਕੀ ਰੂਟ ਦੇ ਨਾਲ ਮੈਕਸੀਕੋ ਦਾ ਬਾਰਡਰ ਟੱਪ ਕੇ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਤਾਂ 1998 ਤੋਂ ਲੈ ਕੇ ਹੁਣ ਤੱਕ ਮੈਕਸੀਕੋ ਅਮਰੀਕਾ ਬਾਰਡਰ ਤੇ ਜਿਹੜੀਆਂ ਮੌਤਾਂ ਨੇ ਉਹ 8000 ਮੌਤਾਂ ਹੋਈਆਂ ਨੇ। 8000 ਦਾ ਅੰਕੜਾ ਕੋਈ ਛੋਟਾ ਨਹੀਂ ਹੁੰਦਾ। 8000 ਮੌਤਾਂ 1998 ਤੋਂ ਲੈ ਕੇ ਹੁਣ ਤੱਕ ਅਮਰੀਕਾ ਮੈਕਸੀਕੋ ਦੇ ਬਾਰਡਰ ਤੇ ਹੋਈਆਂ ਨੇ। ਇੱਕ ਇੱਕ ਸਾਲ ਦੇ ਜੇਕਰ ਦੇਖੀਏ, 2010 ਦੇ ਵਿੱਚ 295 ਲੋਕਾਂ ਦੀ ਮੌਤ ਹੋਈ ਆ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਕ੍ਰਾਸ ਕਰਨ ਲੱਗੇ ਸੀ। 2020 ਦੇ ਵਿੱਚ 255 ਦੀ ਮੌਤ ਹੋਈ। 2021 ਦੇ ਵਿੱਚ ਇਹ ਅੰਕੜਾ 100 ਫੀਸਦੀ ਤੋਂ ਵੀ ਜ਼ਿਆਦਾ ਵੱਧ ਗਿਆ, 119 ਫੀਸਦੀ ਤੱਕ ਵੱਧ ਗਿਆ। 2021 ਦੇ ਵਿੱਚ 657 ਲੋਕਾਂ ਦੀ ਮੌਤ ਹੋ ਗਈ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਕ੍ਰਾਸ ਕਰਦਿਆਂ ਦੀ। 2022 ਦੇ ਵਿੱਚ 858 ਲੋਕਾਂ ਦੀ ਮੌਤ ਹੋਈ ਤੇ ਇਹਨਾਂ 4 ਸਾਲਾਂ ਦੇ ਵਿੱਚ 2065 ਲੋਕ ਸੀ, 2065 ਲੋਕ ਜਿਹੜੇ ਕਿ ਇਸ ਦੌਰਾਨ ਮਾਰੇ ਗਏ ਨੇ ਬਾਰਡਰ ਕ੍ਰਾਸਿੰਗ ਦੇ ਚੱਕਰ ਦੇ ਵਿੱਚ।